ਪਿੰਡ ਦੇ ਸਰਪੰਚ ਵੱਲੋਂ ਨਵਾਂ ਉਪਰਾਲਾ ਕੀਤਾ ਗਿਆ। ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਦਾ ਇਕੱਠ ਕੀਤਾ ਗਿਆ, ਜਿੱਥੇ ਲੋਕਾਂ ਤੋਂ ਸਲਾਹ ਲਈ ਗਈ ਪਿੰਡ ਦੇ ਵਿਕਾਸ ਦਾ ਕੰਮ ਪਹਿਲਾਂ ਕਿਹੜਾ ਸ਼ੁਰੂ ਕੀਤਾ ਜਾਵੇ। ਆਪੋ ਆਪਣੇ ਪਿੰਡ ਦੇ ਵਾਸੀਆਂ ਨੇ ਦਿੱਤੇ ਵਿਚਾਰ।
ਆ ਬਾਥਰੂਮ ਨੇ, ਜਿਹੜਾ ਰਕਬਾ ਚੱਲ ਦੋ ਕਨਾਲਾਂ ਵਾ। ਉਸ ਤੋਂ ਬਾਅਦ ਕਬਰਸਤਾਨ ਦਾ ਕੰਮ ਆ, ਜਿਸ ਦਾ ਰਸਤਾ ਬਣਾਉਣਾ ਬਹੁਤ ਖਰਾਬ ਹੈ, ਉਹ ਬਣਨ ਵਾਲਾ ਵਾ। ਤੇ ਇਹ ਦੋ ਸੌ ਵੀਹ ਫੁੱਟ ਲੰਬਾਈ ਹੈ ਤੇ ਬੈਂਚ ਹੈ ਦਸ ਪੀਸ ਇਹਦੇ, ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ ਇੱਥੇ ਵੀ। ਸਾਈਡ ਪਲਸਤਰ ਕਰਨਾ, ਚਾਰ ਦੇ ਪਲਸਤਰ ਕਰਨੀ ਇਹਦੀ। ਉਸ ਤੋਂ ਬਾਅਦ ਸੀਵਰੇਜ ਆ ਤਰਲੋਕ ਸਿੰਘ ਸਾਨੂੰ ਸ਼ੇਰ ਸਿੰਘ ਦੇ ਘਰ ਤੋਂ ਲੈ ਕੇ ਬਲਜੀਤ ਸਿੰਘ ਦੇ ਘਰ ਤੱਕ। ਇਹ ਛੱਪੜ ਆਪਣੇ ਦੋਵੇਂ ਥਾਪਰ ਮਾਡਲ ਬਣਾਉਣੇ ਆਪਾਂ, ਇਹ ਸਫਾਈ ਵੀ ਕਰਾਉਣੀ ਇਹਨਾਂ ਦੀ। ਉਸ ਤੋਂ ਬਾਅਦ ਸੋਲਡ ਵੇਸਟ ਵਾਲੇ ਦੋ ਪ੍ਰੋਜੈਕਟ ਆਪਾਂ ਲਾਉਣੇ ਆ ਕੂੜੇ ਕਰਕਟ ਵਾਸਤੇ। ਉਹ ਤੁਹਾਨੂੰ ਕੂੜੇ ਵੀ ਆਪਣਾ ਦੇਵਾਂਗੇ, ਕੂੜੇਦਾਨ ਦੇਵਾਂਗੇ, ਨਾਲ ਇੱਕ ਆਪਾਂ ਉਹ ਸਾਈਕਲ ਲੈਣਾ ਵਾ, ਉਹ ਦਿੱਤਾ ਜਾਊਗਾ। ਫਿਰ ਪਿੰਡ ਦੀ ਫਿਰਨੀ ਦਾ ਕੰਮ ਆ, ਉਹ ਰਿਪੇਅਰ ਕਰਾਉਣੀ ਆ। ਫਿਰ ਇੱਕ ਧਰਮਸ਼ਾਲਾ ਆਪਣੇ ਐਸਸੀ ਭਾਈਚਾਰੇ ਦੀ, ਉਹਦਾ ਕੰਮ ਜੇ। ਸਰਕਾਰੀ ਸਕੂਲ ਦੇ ਦੋਵੇਂ ਪਾਸੇ ਸੜਕ ਦੇ ਨਾਲ ਨਾਲ ਲੋਕਡਾਊਨ ਲਾਉਣੀ ਆ। ਫਿਰ ਇੱਕ ਪੰਚਾਇਤ ਘਰ ਦੀ ਬਿਲਡਿੰਗ ਦੀ ਮੰਗ ਕੀਤੀ ਆ। ਤੇ ਇਹ ਸਾਰੇ ਕੰਮ ਜਿਹੜੇ ਆ, ਇਹ ਤੁਹਾਡੇ ਲੇਬਰ ਨਰੇਗਾ ਤੋਂ ਦਿੱਤੀ ਜਾਊਗੀ। ਆਪਣਾ ਇਜਲਾਸ ਆ, ਉਹ ਆਪਾਂ ਛੇ ਮਹੀਨੇ ਕਰਾਂਗੇ। ਲਵਾ ਲਓ ਫਿਰ, ਸਾਈਨ ਕਰਾਓ। ਹੈਗਾ ਚੌਂਕੀਦਾਰ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਪਿੰਡ ਕੋਟ ਰਜਾਦੇ ਦਾ। ਅਸੀਂ ਇਹ ਆਮ ਇਜਲਾਸ ਰੱਖਿਆ ਸੀ ਕਿ ਪਿੰਡ ਦਾ ਕੰਮ ਜਿਹੜਾ ਕਿੱਦਾਂ ਚਲਾਇਆ ਜਾਵੇ। ਦੇਰ ਹੋ ਗਈ ਹੈ ਕੰਮ ਚੱਲਣ 'ਚ, ਤੇ ਸੋ ਅਸੀਂ ਸਾਰੇ ਸਰਕਾਰਾਂ ਗਾੜੀ ਵੀ ਅਪੀਲ ਦਲੀਲ ਕਰਾਂਗੇ ਵੀ ਸਾਡਾ ਜਿਹੜਾ ਵਾ ਸਾਡਾ ਸਾਥ ਦਿੱਤਾ ਜਾਵੇ ਨਗਰ ਦਾ, ਕਿਉਂਕਿ ਕੋਟ ਰਜਾਦਾ ਨਗਰ ਜਿਹੜਾ ਪਛੜਿਆ ਵਾ, ਦਰਿਆ ਦੇ ਕੰਢੇ ਤੇ ਪਿੰਡ ਆ, ਤੇ ਗਲੀਆਂ ਨਾਲੀਆਂ ਦਾ ਕੰਮ ਹੋਣ ਵਾਲੇ, ਨਰੇਗਾ ਦਾ ਕੰਮ ਚੱਲਣ ਵਾਲਾ ਵਾ, ਹਰ ਪਿੰਡਾਂ 'ਚ ਕੰਮ ਚੱਲਣ ਡਿਆ। ਸਾਡੇ ਲੋਕ ਵੀ ਗਰੀਬ ਗੁਰਬਾ ਵਾ ਤੇ ਦਰਿਆ ਦੇ ਨਾਲ ਲੱਗਦੀਆਂ ਫਸਲਾਂ ਤੁਹਾਨੂੰ ਪਤਾ ਮਾਰੀਆਂ ਜਾਂਦੀਆਂ ਵਾ। ਅਸੀਂ ਚਾਹੁੰਦੇ ਵੀ ਇਹਦਾ ਸਗੋਂ ਛੇਤੀ ਤੋਂ ਛੇਤੀ ਹੱਲ ਹੋਵੇ, ਇਹ ਪਿੰਡ 'ਚ ਮਨਰੇਗਾ ਵੀ ਚੱਲੇ ਤੇ ਪਿੰਡ ਦੀ ਜਿਹੜੀ ਸਰਪੰਚੀ ਦੇ ਕੰਮ ਰਹਿੰਦੇ ਆ, ਜੋ ਵੀ ਪਿੰਡ ਦੇ ਅਧੂਰੇ ਕੰਮ ਹੋਣ ਵਾਲੇ ਆ, ਇਹ ਪਿੰਡ 'ਚ ਕੋਈ ਪਾਰਟੀ ਬਾਜੀ ਜਾਂ ਵੱਖਬਾਜੀ ਨਹੀਂ ਹੋਊਗੀ। ਉਹ ਜੇ ਅਸੀਂ ਕਰਾਂਗੇ ਤਾਂ ਉਹ ਫੇਰ ਮੁੜ ਕੇ ਸਰਕਾਰ ਵੀ ਧਿਆਨ ਰੱਖ ਲੇ ਵੀ ਜੇ ਸਾਡੇ ਕੋਲ ਸਰਪੰਚ ਕੋਈ ਗਲਤ ਕੰਮ ਕਰੂਗਾ ਫੇਰ ਸਾਨੂੰ ਕੋਈ ਤੇ ਕਰੂ, ਪਰ ਇੱਕ ਵਾਰੀ ਸਾਨੂੰ ਕੰਮ ਤੇ ਕਰਨ ਦੇਣ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਸਾਡਾ ਜਲਦ ਤੋਂ ਜਲਦ ਕੰਮ ਚਲਾਇਆ ਜਾਵੇ। ਅਸੀਂ ਧੰਨਵਾਦ ਕਰਾਂਗੇ ਸਰਕਾਰ ਦਾ ਵੀ ਜਿਹੜਾ ਕੰਮ ਚਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਪਿੰਡ ਦੀ ਫਿਰਨੀ ਦਾ ਕੰਮ ਆ, ਉਹ ਰਿਪੇਅਰ ਕਰਾਉਣੀ ਆ। ਫਿਰ ਇੱਕ ਧਰਮਸ਼ਾਲਾ ਆਪਣੇ ਐਸਸੀ ਭਾਈਚਾਰੇ ਦੀ, ਉਹਦਾ ਕੰਮ ਜੇ। ਸਰਕਾਰੀ ਸਕੂਲ ਦੇ ਦੋਵੇਂ ਪਾਸੇ ਸੜਕ ਦੇ ਨਾਲ ਨਾਲ ਲੋਕਡਾਊਨ ਲਾਉਣੀ ਆ। ਫਿਰ ਇੱਕ ਪੰਚਾਇਤ ਘਰ ਦੀ ਬਿਲਡਿੰਗ ਦੀ ਮੰਗ ਕੀਤੀ ਆ। ਤੇ ਇਹ ਸਾਰੇ ਕੰਮ ਜਿਹੜੇ ਆ, ਇਹ ਤੁਹਾਡੇ ਲੇਬਰ ਨਰੇਗਾ ਤੋਂ ਦਿੱਤੀ ਜਾਊਗੀ। ਆਪਣਾ ਇਜਲਾਸ ਆ, ਉਹ ਆਪਾਂ ਛੇ ਮਹੀਨੇ ਕਰਾਂਗੇ।
ਲਵਾ ਲਓ ਫਿਰ, ਸਾਈਨ ਕਰਾਓ ਲਓ। ਹੈਗਾ ਚੌਂਕੀਦਾਰ।
ਹਾਂਜੀ, ਕੀ ਨਾਂ ਹੈ ਤੇ ਦੱਸੋ।
ਮੈਂ ਸਤਨਾਮ ਸਿੰਘ, ਪਿੰਡ ਵਾ- ਅ, ਵਾਸੀ ਕੋਟ ਰਜਾਦਾ। ਸੈਕਟਰੀ ਸਾਹਿਬ ਅਤੇ ਸਰਪੰਚ ਸਾਹਿਬ ਦਾ, ਜਿਹੜੇ ਨਵੇਂ ਚੁਣੇ ਗਏ ਸਰਪੰਚ ਸਾਹਿਬ, ਸਾਰੀ ਪੰਚਾਇਤ ਦਾ ਹੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਸਾਡੇ ਪਿੰਡ ਦੇ ਇੱਕ ਸਾਂਝੀ ਜਗ੍ਹਾ ਤੇ ਬੈਠ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਅ, ਹਾ- ਅ, ਵਿੱਚ ਮ- ਬੈਠ ਕੇ, ਚਾਰ ਦੀਵਾਰੀ ਦੇ ਅੰਦਰ ਬੈਠ ਕੇ ਜਿਹੜੇ ਕੰਮ ਆ ਉਹ ਲਿਖੇ ਆ ਅਤੇ ਪਿੰਡ ਨੂੰ ਵਿਸ਼ਵਾਸ ਦਿਵਾਉਣੇ ਆ ਵੀ ਇਹ ਸਰਪੰਚ ਸਾਹਿਬ ਵਿਸ਼ਵਾਸ ਦਿਵਾਇਆ ਆ ਕਿ ਅਸੀਂ ਬਿਨਾਂ ਕਿਸੇ ਭੇਦਭਾਵ ਤੋਂ ਜਿਹੜੇ ਆ ਪਿੰਡ ਦੇ ਕੰਮ ਕਰਾਂਗੇ। ਤੇ ਅਸੀਂ ਇਹੋ ਹੀ ਸਾਰੇ ਪਿੰਡ ਵਾਸੀ ਬੇਨਤੀ ਕਰਦੇ ਆ, ਸਤਨਾਮ ਸਿੰਘ ਅਤੇ ਸਾਰੇ ਪਿੰਡ ਵਾਸੀ ਇਹੋ ਹੀ ਬੇਨਤੀ ਕਰਦੇ ਆ ਕਿ ਪਿੰਡ ਦੇ ਵਿੱਚ ਬਿਨਾਂ ਭੇਦਭਾਵ ਤੋਂ ਸਾਡੀ ਜਿਹੜੀ ਚੁਣੀ ਗਈ ਆ ਪੰਚਾਇਤ, ਇਹ ਮੂਹਰੇ ਇਲਾਕੇ ਕੰਮ ਕਰਨ ਸਾਰਾ ਹੀ ਤੇ ਬਿਨਾਂ ਕਿਸੇ ਭੇਦਭਾਵ ਤੋਂ ਸਾਡੇ ਜਿਹੜੇ ਰੁਕੇ ਹੋਏ ਕੰਮ ਆ, ਗਲੀਆਂ ਨਾਲੀਆਂ ਦੇ, ਸੀਵਰੇਜ ਦੇ ਕੰਮ, ਜਿਹੜੇ ਪਾਣੀ ਦੇ ਨਿਕਾਸ ਦੇ ਕੰਮ ਆ ਜਾਂ ਹੋਰ ਕੋਈ ਵੀ ਕੰਮ ਆ, ਉਹ ਸਾਨੂੰ ਚੰਗੀ ਤਰ੍ਹਾਂ ਕਰਕੇ ਦੇਣ ਅਤੇ ਅਸੀਂ ਗਾਂਹ ਵੀ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਹਾਂ।
ਮੇਰਾ ਨਾਮ ਓਂਕਾਰ ਸਿੰਘ, ਪਿੰਡ ਕੋਟ ਰਜਾਦਾ, ਮੌਜੂਦਾ ਸਰਪੰਚ। ਦੋ ਹਜ਼ਾਰ ਪੱਚੀ ਦਾ ਇਹ ਪਹਿਲਾ ਇਜਲਾਸ ਅਸੀਂ ਜੋ ਪਿੰਡ ਕੋਟ ਰਜਾਦਾ ਵਿੱਚ ਕੀਤਾ ਹੈ ਅੱਜ, ਜੋ ਪਿੰਡ ਦੇ ਵਿਕਾਸ ਬਾਰੇ ਸਾਰਾ ਵਿਚਾਰ ਕੀਤਾ ਗਿਆ ਆ। ਜੋ ਵੀ ਆਪਾਂ ਗਲੀਆਂ ਨਾਲੀਆਂ ਬਣਾਉਣੀਆਂ, ਸਾਰੇ ਪਿੰਡ ਦੀ ਸਹਿਮਤੀ ਲਈ ਗਈ ਆ। ਜਿਹੜੇ ਸੀਵਰੇਜ ਪੈਣ ਸੰਬੰਧੀ ਵੀ ਤੇ ਜੋ ਅ, ਗਲੀਆਂ ਦੀ ਮੁਰੰਮਤ ਹੋਣ ਆ ਤੇ ਜਾਂ ਮਰ- ਗਲੀਆਂ ਜਿਹੜੀਆਂ ਡਿਸਮੈਂਟਲ ਹੋ ਚੁੱਕੀਆਂ ਨੇ ਜਿਹੜੀਆਂ, ਉਹਨਾਂ ਨੂੰ ਨਵੇਂ ਪੱਧਰ ਤੇ ਡੌਗ ਟਾਇਰ ਰਾਹੀਂ ਤਿਆਰ ਕਰਨ ਲਈ ਇਹ ਸਾਰੇ ਪਿੰਡ ਦੇ ਜਿਹੜੇ ਵਿਚਾਰ ਲਏ ਗਏ ਆ। ਸਾਰੇ ਪਿੰਡ ਦੀ ਸਾਂਝ ਨਾਲ ਹੀ ਇਹ ਜਿਹੜਾ ਕੰਮ ਜਿਹੜਾ ਸਟਾਰਟ ਕੀਤਾ ਜਾਊਗਾ।
ਅੱਜ ਇਹ ਵੱਖਰਾ ਤਰੀਕਾ ਅਪਣਾਇਆ ਤੁਸੀਂ। ਜ਼ਿਆਦਾਤਰ ਵੇਖਦਾ ਕਿ ਮਤੇ ਪੈ ਜਾਂਦੇ ਨੇ, ਉਦਾਂ ਹੀ ਕੰਮ ਸ਼ੁਰੂ ਹੋ ਜਾਂਦੇ ਨੇ।
ਜਿਹੜਾ ਮਨ- ਮਤਾ ਆਪਾਂ ਪਾਉਣਾ, ਸਾਰੇ ਪਿੰਡ ਦੇ ਸਹਿਮਤੀ ਨਾਲ ਪਏ, ਉਹ ਵਧੀਆ ਰਹਿੰਦਾ ਆ ਤੇ ਕੰਮ ਵੀ ਵਧੀਆ ਚੱਲਦਾ ਆ। ਜਿਹੜਾ ਆਪਾਂ ਅੰਦਰ ਬਹਿ ਕੇ ਮਤੇ ਪਾਉਂਦੇ ਆ, ਕੰਮ ਤੇ ਕਰਦੇ ਆ ਆਪਾਂ, ਪਰ ਗਰਾਊਂਡ ਲੈਵਲ ਤੇ ਕੰਮ ਕਰਦੇ ਆ, ਪਰ ਉਹ ਜੇ ਆਪਾਂ ਨੂੰ ਪੂਰੀ ਸਟੇਟ ਲੈਵਲ ਤੇ ਜੇ ਜਾਣਾ ਆ ਤਾਂ ਫਿਰ ਸਾਨੂੰ ਮਤੇ ਜਿਹੜੇ ਆ ਸ਼ਰੇਆਮ ਪਾਉਣੇ ਪੈਣਗੇ। ਇਸ ਕਰਕੇ ਆਪਾਂ ਮਤਾ ਜਿਹੜਾ ਅੱਜ ਦਾ ਇਜਲਾਸ ਆ, ਆਪਾਂ ਇਸੇ ਕਰਕੇ ਮੀਡੀਆ ਰਾਹੀਂ ਤੇ ਸਮੇਤ ਸੈਕਟਰੀ ਸਾਡੇ ਸਮੇਤ ਪੰਚਾਇਤ, ਪੂਰਾ ਪਿੰਡ ਸਾਰਾ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਤੇ ਫਿਰ ਆਪਾਂ ਕੰਮ ਸਟਾਰਟ ਕਰਨ ਸੰਬੰਧੀ ਜੋ ਵੀ ਮਤੇ ਲਏ ਗਏ ਨੇ, ਉਹ ਸਾਰੇ ਪਿੰਡ ਦੀ ਹਾਜ਼ਰੀ ਦੇ ਵਿੱਚ ਤੇ ਸਹਿਮਤੀ ਨਾਲ ਲਏ ਗਏ ਨੇ।
ਪਿੰਡ ਦੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ, ਬਿਨਾਂ ਕਿਸੇ ਭੇਦਭਾਵ ਤੋਂ ਅੱਗੇ ਵੀ ਕੰਮ ਸਾਰਾ ਕੀਤਾ ਜਾਵੇਗਾ ਇਸ ਤਰੀਕੇ?
ਹਾਂ, ਪਿੰਡ ਨੂੰ ਮੈਂ ਪੂਰਾ ਵਿਸ਼ਵਾਸ ਪਾਉਣਾ, ਬਿਨਾਂ ਭੇਦਭਾਵ ਦੇ ਜਿੰਨੇ ਵੀ ਕੰਮ ਅੱਜ ਮਤੇ ਦੇ ਵਿੱਚ ਲਏ ਗਏ ਨੇ, ਉਹਨਾਂ ਨੇ ਕਰਨ ਤੋਂ ਬਾਅਦ ਆਪਾਂ ਰਹਿੰਦੇ ਕੰਮ ਜਿਹੜੇ ਆ ਉਹ ਵੀ ਸਾਰੇ ਆਪਾਂ ਬਿਨਾਂ ਭੇਦਭਾਵ ਤੋਂ ਕਰਾਂਗੇ ਤੇ ਕੋਈ ਵੀ ਪਾਰਟੀ ਬਾਜੀ ਨਹੀਂ ਪਿੰਡ ਦੇ ਵਿੱਚ ਕਰਾਂਗੇ।